ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਆ ਬਲਵਿੰਦਰ ਸਿੰਘ। ਜਿੱਥੇ ਪੰਜਾਬ ਸਰਕਾਰ ਵੱਲੋਂ ਅੱਜ diesel ਤੇ ਪੈਟਰੋਲ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ Arshdeep Singh Kaler ਵੱਲੋਂ ਕੁਝ ਸਵਾਲ ਖੜੇ ਕਰ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਜਿੱਥੇ ਪੰਜਾਬ ਸਰਕਾਰ ਲਗਾਤਾਰ diesel ਤੇ ਪੈਟਰੋਲ ਦੇ ਰੇਟਾਂ ਦੇ ਵਿੱਚ ਵਾਧਾ ਕਰ ਰਹੀ ਹੈ ਤੇ ਉਹ ਪੈਸੇ ਇਕੱਠੇ ਕਰ ਰਹੀ ਹੈ, ਉਹ ਪੈਸਾ ਜਾਂਦਾ ਕਿੱਥੇ ਹੈ? ਉਹਨਾਂ ਕਿਹਾ ਕਿ ਕੀ ਤੁਸੀਂ ਕੇਜਰੀਵਾਲ ਨੂੰ ਨੈਸ਼ਨਲ ਲੀਡਰ ਬਣਾਉਣ ਤੇ ਜ਼ੋਰ ਦਿੱਤਾ ਹੈ ਜਾਂ Haryana ਦੇ ਵਿੱਚ ਜਿਹੜੀ ਵਿਧਾਨ ਸਭਾ ਦੀਆਂ ਚੋਣਾਂ ਨੇ ਉੱਥੇ ਤੁਹਾਨੂੰ ਫੰਡ ਚਾਹੀਦੇ ਨੇ ਕਿ ਉੱਥੇ ਕਰ ਰਹੇ ਹੋ?
ਮਹਿੰਗਾਈ ਦੇ ਦੌਰ ਦੇ ਵਿੱਚ ਮੁੱਖ ਮੰਤਰੀ Bhagwant Mann ਦਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪੰਜਾਬੀਆਂ ਦੇ ਨਾਲ ਇੱਕ ਵੱਡਾ ਧੋਖਾ। ਅੱਜ ਪੰਜਾਬ ਸਰਕਾਰ ਨੇ diesel ਤੇ ਪੈਟਰੋਲ ਤੇ ਫਿਰ ਵੈਟ ਵਧਾ ਦਿੱਤਾ ਹੈ। diesel ਤੇ 91 ਪੈਸੇ, ਪੈਟਰੋਲ ਤੇ 62 ਪੈਸੇ। ਮੁੱਖ ਮੰਤਰੀ Bhagwant Mann ਸਾਹਿਬ, ਜਿੱਦਣ ਦੀ ਤੁਹਾਡੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਇਹ ਇੱਕ ਇੱਕ ਰੁਪਈਆ ਕਰਕੇ ਤੁਸੀਂ diesel ਤੇ ਪੈਟਰੋਲ ਦੇ ਵੈਟ ਦੇ ਨਾਂ ਤੇ ਪੰਜਾਬੀਆਂ ਦੀ ਜੇਬ ਦੇ ਉੱਤੇ ਕਈ ਹਜ਼ਾਰ ਕਰੋੜ ਦਾ ਡਾਕਾ ਮਾਰ ਚੁੱਕੇ ਹੋ। ਤੇ ਉਹ ਪੈਸਾ ਜਾ ਕਿੱਥੇ ਰਿਹਾ? ਕਿਉਂਕਿ ਕਰਜ਼ਾ ਤਾਂ ਪੰਜਾਬ ਦੇ ਸਿਰ ਲਗਾਤਾਰ ਵੱਧ ਰਿਹਾ, ਹਸਪਤਾਲ ਕੋਈ ਨਵਾਂ ਬਣ ਨਹੀਂ ਰਿਹਾ, ਏਅਰਪੋਰਟ ਬਣ ਨਹੀਂ ਰਿਹਾ, ਡਿਵੈਲਪਮੈਂਟ ਦੇ ਨਾਂ ਤੇ ਇੱਕ ਇੱਟ ਤੱਕ ਨਹੀਂ ਲੱਗੀ, ਸੋਸ਼ਲ ਵੈਲਫੇਅਰ ਸਕੀਮਾਂ ਬੰਦ ਪਈਆਂ ਨੇ। ਕੀ ਉਹ ਸਾਰਾ ਪੈਸਾ ਕੇਜਰੀਵਾਲ ਨੂੰ ਨੈਸ਼ਨਲ ਲੀਡਰ ਬਣਾਉਣ ਤੇ ਖਰਚੀ ਜਾਂਦੇ ਹੋ, ਜਾਂ ਆਮ ਆਦਮੀ ਪਾਰਟੀ ਦੀ ਜਿਹੜੀ ਦੂਜੇ ਸੂਬਿਆਂ 'ਚ ਚੋਣ ਕੈਂਪੇਨ ਚੱਲਦੀ ਹੈ ਉਹਦੇ ਤੇ ਲੱਗਦਾ ਪੈਸਾ? ਕਿਉਂਕਿ ਮੈਨੂੰ ਲੱਗਦਾ ਜਿਹੜਾ ਹੁਣ ਫੇਰ ਇਹ ਵੈਟ ਵਧਾਇਆ, ਹੁਣ ਹਰਿਆਣੇ 'ਚ ਇਲੈਕਸ਼ਨ ਆ ਗਈ। ਔਰ ਅੱਜ ਇੱਕ ਇਕੱਲਾ ਵੈਟ ਨਹੀਂ ਵਧਾਇਆ, ਜਿਹੜਾ 7 ਕਿਲੋ ਵਾਟ ਤੱਕ ਦੇ ਕੰਜ਼ਿਊਮਰਾਂ ਨੂੰ 3 ਰੁਪਏ ਯੂਨਿਟ ਦੀ ਰਿਆਇਤ ਮਿਲਦੀ ਸੀ ਉਹ ਵੀ ਬੰਦ ਕਰਤੀ, ਕਿਉਂਕਿ ਹੁਣ ਹਰਿਆਣੇ 'ਚ ਪੈਸਾ ਖਰਚਣਾ ਹੈ, ਉੱਥੇ ਆਮ ਆਦਮੀ ਪਾਰਟੀ ਨੂੰ ਫੰਡ ਚਾਹੀਦਾ। ਪਰ ਕੀ ਮੁੱਖ ਮੰਤਰੀ Bhagwant Mann ਤੇ ਆਮ ਆਦਮੀ ਪਾਰਟੀ ਪੰਜਾਬ ਨੂੰ ਇਹ ਦੱਸੇਗੀ ਕਿ ਚੋਣਾਂ ਤੋਂ ਪਹਿਲਾਂ ਤਾਂ ਬੜੇ ਵੱਡੇ ਦਮਗਜੇ ਮਾਰੇ ਸੀ ਕਿ ਅਸੀਂ ਜੀ ਕੋਈ ਵਾਧੂ ਬੋਝ ਨਹੀਂ ਪਾਵਾਂਗੇ, ਰਿਆਇਤਾਂ ਹੋਰ ਵਧਾ ਦਿਆਂਗੇ, ਤੇ ਅੱਜ ਹਰ 2-3 ਮਹੀਨਿਆਂ ਬਾਅਦ ਪੰਜਾਬੀਆਂ ਦੀ ਜੇਬ ਤੇ ਇੱਕ ਵੱਡਾ ਡਾਕਾ ਮਾਰ ਕੇ ਆਮ ਆਦਮੀ ਪਾਰਟੀ ਆਪਣੀਆਂ ਚੋਣਾਂ ਫਾਈਨੈਂਸ ਕਰ ਰਹੀ ਹੈ। ਅੱਜ ਪੰਜਾਬੀਆਂ ਨੂੰ ਸਾਹਮਣੇ ਆ ਕੇ ਜਵਾਬ ਦਿਓ। ਇਸ ਤਰੀਕੇ ਦੇ ਜਿਹੜੇ ਲੋਕ ਮਾਰੂ ਤਾਨਾਸ਼ਾਹੀ ਫੈਸਲੇ ਨੇ, ਇਹਨਾਂ ਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਸਖਤ ਵਿਰੋਧ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਰਦੇ ਹਾਂ। ਇਹ ਲੋਕਾਂ ਨੂੰ ਸਰਕਾਰਾਂ ਸਹੂਲਤਾਂ ਦੇਣ ਵਾਸਤੇ ਹੁੰਦੀਆਂ ਨੇ, ਲੋਕਾਂ ਦੀ ਜੇਬ ਉੱਤੇ ਡਾਕਾ ਮਾਰਨ ਲਈ ਇਹ ਸਰਕਾਰਾਂ ਨਹੀਂ ਹੁੰਦੀਆਂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।